ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਤੇ ਇੱਕ ਗੱਲ ਜ਼ਰੂਰੀ ਕਰਨੀ ਬਾਈ ਤੁਹਾਡੇ ਨਾਲ, ਤੇ ਜੇ ਸਹਿਮਤ ਹੋ ਤਾਂ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਆਹ ਵਿੱਚ ਕਈ ਪੇਜਾਂ ਵਾਲੇ ਬਹੁਤ ਆ ਬਾਈ, ਹਨਾ, ਪੇਜ ਜਿਵੇਂ ਮੰਨ ਲਾ ਕਿ ਆਪਣਾ ਟੈਲੀਗ੍ਰਾਮ ਤੇ ਹੋ ਗਏ, ਹੋਰ ਇੰਸਟਾਗ੍ਰਾਮ ਤੇ ਹਨਾ ਬਣਾਈ ਬੈਠੇ ਆ, ਤੇ ਉਹ AI ਦੇ ਥਰੂ ਆਪਣਾ ਕੋਈ ਵੀ ਵੀਡੀਓ ਚੱਕ ਕੇ, ਕੁੜੀ ਦੀ ਕਿਸੇ ਦੀ ਵੀ ਵੀਡੀਓ ਬਣਾ ਕੇ ਕਹਿ ਦਿੰਦੇ ਆ ਕਿ ਆਪਾਂ ਸਾਡੇ ਪੇਜ ਨੂੰ ਫੋਲੋ ਕਰੋ, ਨਵੇਂ ਨਵੇਂ ਮਾਲ ਆਇਆ, ਇਹ ਆਇਆ, ਸ਼ੋ ਹੈ, ਹਨਾ। ਤੇ ਬਈ ਸਭ ਤੋਂ ਵੱਡਾ ਤਾਂ ਪਹਿਲੀ ਗੱਲ ਇਹ AI ਬੰਦ ਹੋਣੀ ਚਾਹੀਦੀ ਹੈ ਬਈ, ਸਹੀ ਗੱਲ ਆ, ਠੀਕ ਆ। ਤੇ AI ਬੰਦ ਹੋਊ ਤੇ ਤਾਂ ਹੀ ਬਈ ਆ ਜਿਹੜੀਆਂ ਇੰਨੀਆਂ ਕੁੜੀਆਂ ਉਹਨਾਂ ਦੀ ਇੱਜ਼ਤ ਬਚੂਗੀ, ਹਨਾ। ਤੇ ਬਈ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਦੀ ਮੰਜੀ ਠੋਕੋ ਜਿਹੜੇ ਆਹ AI ਨਾਲ ਵੀਡੀਓ ਬਣਾਉਂਦੇ, ਠੀਕ ਆ। ਤੇ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ, ਜਿਹੜੇ ਬੰਦੇ ਇਹਨਾਂ ਦੀ ਮੰਜੀ ਠੋਕਣ ਨੂੰ ਚਾਹੁੰਦੇ ਆ, ਤੇ ਇਹਨਾਂ ਦੀ ਮੰਜੀ ਠੋਕੀ ਜਾਵੇ ਛੇਤੀ ਛੇਤੀ, AI ਬੰਦ ਹੋਵੇ। ਇਹ ਪੇਜਾਂ ਦੀ ਪਹਿਲਾਂ ਮੰਜੀ ਠੋਕੋ, ਇਹ ਭੈਣ ਦੇ ਖਸਮ ਹਰੇਕ ਦੀ ਚੱਕ ਕੇ ਵੀਡੀਓ ਕਹਿ ਦਿੰਦੇ ਆ ਤੇ ਆਹ ਲਿੰਕ ਨੂੰ ਜ਼ਿਆਦਾ ਤੇ ਫੋਲੋ ਕਰ ਲਓ, ਇਹ ਕਰ ਲਓ, ਤੇ ਇਹਨਾਂ ਦੀ ਮੰਜੀ ਠੋਕੋ ਭੈਣ ਚੋਦਾਂ ਦੀ ਟਿਕਾ ਕੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਬਹੁਤ ਇਹ ਲੋਕ, ਕੋਈ ਇੱਕ ਗੈਂਗ ਆ ਇਹ ਬਹੁਤ ਵੱਡਾ ਭੈਣ ਚੋਦ ਇਹ, ਤੇ ਇਹਦੀ ਨੱਥ ਪਾਈ ਜਾਵੇ, ਸਰਕਾਰ ਨੂੰ ਵੀ ਬੇਨਤੀ ਆ, ਠੀਕ ਆ। ਇਹ ਬੰਦ ਹੋਏ AI, ਤੇ ਇਹਨਾਂ ਦੀ ਮੰਜੀ ਠੋਕੀ ਜਾਵੇ ਟਿਕਾ ਕੇ ਭੈਣ ਚੋਦਾਂ ਦੇ ਇਹਨਾਂ ਦੀ, ਜਿਹੜੇ ਇਹ ਜਿਹਾ ਕੰਮ ਕਰਦੇ, ਠੀਕ ਆ, ਗੰਦੀ ਨਾਲੀ ਦੇ ਕੀੜੇ ਭੈਣ ਚੋਦੇ, ਇਹਨਾਂ ਦੀ ਮੰਜੀ ਠੋਕੋ। ਤੇ ਵੀਡੀਓ ਚੰਗੀ ਲੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।